ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਅਵਤਾਰ ਸਿੰਘ ਹੈ ਜੀ।
ਬਾਈ ਜੀ, ਆਪਣੇ ਘਰ ਆਉਣਾ ਵੀ ਕੀ ਐਡਰੈਸ ਹੈ ਜੀ ਆਪਣਾ?
ਇਹ ਜੀਐਨ ਪਬਲਿਕ ਸਕੂਲ ਦੇ ਨੇੜੇ ਹੈ।
ਜੀਐਨ ਪਬਲਿਕ ਸਕੂਲ ਦੇ ਬਾਈ ਦਾ ਘਰ ਨੇੜੇ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ, ਅੱਜ ਆਪਣੇ ਕੋਲ ਇਹ ਦੱਸੋ ਜੀ ਪਹਿਲਾਂ, ਆਪਣਾ ਵਪਾਰ ਲੈਣ ਦਾ ਕੰਮ ਕਿ ਆਪਣੇ ਘਰ ਦੇ ਪਸ਼ੂ ਆ ਜੀ, ਘਰੇਲੂ ਪਸ਼ੂ ਕਹਿ ਸਕਦੇ ਆ।
ਨਹੀਂ ਜੀ, ਘਰੇਲੂ ਪਸ਼ੂ।
ਤੇ ਕਿੰਨੇ ਨਗ ਵਿਕਾਊ ਆ ਜੀ ਅੱਜ?
ਤਿੰਨ ਨਗ ਹੈ ਜੀ, ਦੋ ਝੋਟੀਆਂ ਤੇ ਇੱਕ ਕੱਟਾ।
ਦੋ ਝੋਟੀਆਂ ਤੇ ਇੱਕ ਕੱਟਾ। ਕੀ ਡਿਟੇਲ ਆ ਝੋਟੀ, ਦੱਸੋ ਮਾੜੀ ਜੀ।
ਝੋਟੀ ਮਾਂ ਦਾ ਦੁੱਧ 13 ਕਿਲੋ ਸੀਗਾ ਜੀ ਰਿਕਾਰਡ।
ਅੱਛਾ, ਮਾਂ ਦੇ ਦੁੱਧ ਦਾ ਰਿਕਾਰਡ ਵੀਰੇ 13 ਲੀਟਰ ਆ। ਤੇ ਇਹਦੀ ਉਮਰ ਕਿੰਨੀ ਹੈ ਜੀ?
ਉਮਰ 2 ਸਾਲ ਹੈ ਜੀ।
2 ਸਾਲ। ਕੋਈ ਟੀਕਾ ਟੂਕਾ ਭਰਾਇਆ ਹੋਵੇ, ਸੀਮਨ ਭਰਾਇਆ ਹੋਵੇ?
ਹਜੇ ਕੋਈ ਨਹੀਂ।
ਹਜੇ ਹੀਟ ਹੂਟ ਵੀ ਨਹੀਂ ਕੱਢੀ?
ਜੀ ਨਾ, ਕੁਛ ਨਹੀਂ ਹੈ ਜੀ।
ਠੀਕ ਹੋ ਜੀ। ਮੂੰਹ ਇੱਥੇ ਹੀ ਵੇਖ ਸਕਦੇ ਹੋ ਵੀਰੇ, ਬਹੁਤ ਜ਼ਿਆਦਾ ਚੰਗੀ ਆ। ਆ ਪਤਾ ਕਾਹਦੀ, ਕਿਹੜੇ ਦੀ ਬੱਚੀ ਹੈ ਜੀ ਇਹ?
ਇਹ M29 ਦੀ ਹੈ ਜੀ।
M29 ਦੀ ਬੱਚੀ ਆ ਬਈ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਸ਼ਾਨਦਾਰ ਆ, ਬਹੁਤ ਸੋਹਣਾ ਮੂੰਹ ਆ, ਬਾਡੀ ਬਣਤਰ ਦੀ ਸੋਹਣੀ। ਮਾੜੀ ਬਾਹਰ ਕੱਢ ਦੀ, ਤੋਰਾ ਦਿਖਾ ਦਈਏ। ਬਹੁਤ ਸ਼ੌਕੀਨ ਕੱਟੀ ਆ ਬਾਈ, ਤੋਰਾ ਤੁਸੀਂ ਦੇਖ ਸਕਦੇ ਹੋ। ਆ ਜਾਓ ਬਾਈ ਜੀ। ਝੋਲੀ ਦੀ ਫੋਟੋ ਵੀਰੇ ਮੂਹਰੇ ਲਾ ਦਾਂਗੇ, ਥੋੜਾ ਡਰਦਾ ਪਸ਼ੂ, ਝੋਲੀ ਦਿਖਾਉਂਦੀ ਨਹੀਂ। ਝੋਲੀਆਂ ਦੀ ਆਪਾਂ ਫੋਟੋਆਂ ਖਿੱਚ ਲਈਆਂ, ਤੁਹਾਨੂੰ ਮੂਹਰੇ ਦਿਖਾ ਦਾਂਗੇ। ਸੋਹਣਾ ਥਣ ਲੱਗਿਆ ਹੋਇਆ, ਬਾਕੀ ਤੁਸੀਂ ਫੋਟੋ ਤੇ ਅੰਦਾਜ਼ਾ ਲਾ ਹੀ ਲਓਗੇ। ਉਮਰ ਕਿੰਨੀ ਹੈ ਬਾਈ ਜੀ ਇਹਦੀ?
2 ਸਾਲ ਆ ਜੀ।
2 ਸਾਲ ਇਹਦੀ ਉਮਰ ਆ। ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ 40,000।
ਮੁੱਲ ਇਹਦਾ 40,000 ਹੋ ਜੂ ਮੌਕੇ ਤੇ ਮਾਣ ਤਾਣ ਜੀ?
ਹਾਂਜੀ, ਹੋ ਜੂਗਾ।
ਠੀਕ ਹੋ ਜੀ, ਅੱਗੇ ਆ ਜਾਓ। ਉਹ ਕੱਟੀ ਦੀ ਕੀ ਡਿਟੇਲ ਆ ਜੀ?
ਇਹਦੀ ਮਦਰ ਰਿਕਾਰਡ 15 ਕਿਲੋ ਜੀ।
ਠੀਕ ਹੋ ਜੀ। ਉਹ ਠੀਕ ਹੋ ਜੀ, ਇਧਰਲੀ ਮੱਝ ਹੈ ਜੀ?
ਮੱਝ ਆਪਣੇ ਕੋਲੇ ਆ ਜੀ। ਹਾਂਜੀ, ਇੱਧਰਲੀ।
ਆਹ ਮੱਝ ਦੀ ਕੱਟੀ ਆ ਵੀਰੇ, ਇਸ ਮੱਝ ਦੀ ਕੱਟੀ ਆ, 15 ਲੀਟਰ ਦੁੱਧ ਇਸ ਟਾਈਮ ਦੇ ਰਹੀ ਆ, ਬਾਈ ਦੇ ਘਰੇ ਆ। ਤੇ ਇਹਦੀ ਉਮਰ ਕਿੰਨੀ ਆ ਬਾਈ ਜੀ?
2 ਸਾਲ ਹੀ ਹੈ ਜੀ।
2 ਸਾਲ ਦੀ ਇਹਦੀ ਉਮਰ ਆ। ਤੇ ਇਹਦੇ ਵੀ ਕੋਈ ਟੀਕਾ ਟੂਕਾ ਨਹੀਂ ਭਰਾਇਆ ਜੀ?
ਨਾ, ਕੁਛ ਨਹੀਂ ਜੀ।
ਹਜੇ ਕੋਈ ਹੀਟ ਠੀਕ ਹੋ ਜੀ।
ਨਾ, ਕੋਈ ਹੀਟ ਨਹੀਂ ਕੱਢੀ ਜੀ।
ਸਿੰਗਾਂ ਦੀ ਕੁਆਲਿਟੀ ਦੇਖ ਸਕਦੇ ਹੋ, ਹਲਕਾ ਜਿਹਾ ਚਿੱਟੇ ਵਾਲ ਆ ਵੀਰੇ ਮੱਥੇ ਤੇ। ਇਹਨੂੰ ਕੱਢ ਲਓ ਬਾਹਰ ਹੀ, ਤੋਰਾ ਵਿਖਾ ਦਈਏ ਇਹਦਾ ਵੀ। ਥੋੜਾ ਪਸ਼ੂ ਡਰਦੇ ਆ ਬਈ ਕੈਮਰੇ ਤੋਂ। ਤੋਰਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਲੱਗਿਆ ਹੋਇਆ ਬਈ, ਝੋਲੀ ਸੋਹਣੀ ਆ। ਆ ਜਾਓ ਬਾਈ ਜੀ ਮੋੜੋ। ਥੋੜਾ ਪਸ਼ੂ ਡਰ ਜਾਂਦਾ ਬਈ ਕੈਮਰੇ ਤੋਂ, ਤਾਂ ਹੀ ਦੂਰ ਹੋਣਾ ਪੈਂਦਾ, ਜੋ ਨੇੜੇ ਜਾਂਦੇ ਆ ਥੋੜਾ ਡਰ ਜਾਂਦੀਆਂ ਝੋਟੀਆਂ। ਤਕਰੀਬਨ ਪਤਾ ਹੀ ਆ ਬਈ ਝੋਟੀਆਂ ਡਰਦੀਆਂ ਹੀ ਹੁੰਦੀਆਂ, ਗਾਈਆਂ ਦਾ ਫਰਕ ਹੁੰਦਾ ਥੋੜਾ ਜਿਹਾ। ਤੋਰਾ ਬਹੁਤ ਸੋਹਣਾ ਵੀਰੇ, ਬਾਡੀ ਬਣਤਰ ਦੀ ਚੰਗੀ ਆ।
ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
40,000 ਹੀ ਇਹਦਾ ਜੀ।
ਇਹਦਾ ਮੁੱਲ ਵੀ 40,000 ਹੋ ਜੂ ਮੌਕੇ ਤੇ ਮਾਣ ਤਾਣ ਜੀ।
ਹਾਂਜੀ ਹਾਂਜੀ।
ਕੱਟੇ ਦੀ ਕੀ ਡਿਟੇਲ ਆ ਜੀ?
ਇਹ 13 ਮਹੀਨਿਆਂ ਦਾ ਜੀ।
ਹਜੇ 13 ਮਹੀਨਿਆਂ ਦਾ, ਠੀਕ ਹੋ ਜੀ। ਤੇ ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ ਜੀ?
15 ਕਿਲੋ ਉਸੇ ਮਾਂ ਦਾ ਹੀ ਹੈ ਜੀ।
ਉਸੇ ਦਾ ਹੀ ਹੈ ਬਾਈ, ਜਿਹੜੀ ਤੁਹਾਨੂੰ ਪਹਿਲਾਂ ਆਪਾਂ ਮੱਝ ਦਿਖਾਈ ਆ ਉਸੇ ਦਾ ਹੀ ਕੱਟਾ।
ਇਹ ਹੈ ਅਰਜਨ ਦੂਜਾ ਆਪਣਾ ਯੁਵਰਾਜ ਦਾ ਜੀ।
ਯੁਵਰਾਜ ਦਾ ਬੱਚਾ ਬਾਈ ਇਹ। ਤੋਰਾ ਤੁਸੀਂ ਦੇਖ ਸਕਦੇ ਹੋ, 13 ਮਹੀਨੇ ਉਮਰ ਆ ਹਜੇ। ਆ ਜਾਓ ਬਾਈ ਜੀ। ਸਿੰਗ ਮੋੜਨੇ ਸ਼ੁਰੂ ਕਰ ਚੁੱਕਿਆ। ਬੰਦ ਬਾਈ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਬਾਡੀ ਬਣਤਰ ਦਾ ਚੰਗਾ, ਸਿੰਗ ਮੋੜਨੇ ਸ਼ੁਰੂ ਕਰ ਚੁੱਕਿਆ। 13 ਮਹੀਨੇ ਉਮਰ ਆ, ਮਾਂ ਦੇ ਦੁੱਧ ਦਾ ਹੈਗਾ 15 ਕੁ ਲੀਟਰ ਰਿਕਾਰਡ ਆ, ਬਾਈ ਦੇ ਘਰੇ ਖੜੀ ਆ। ਤੇ ਬਾਈ ਜੀ, ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ 25,000 ਰੁਪਏ।
ਇਹਦਾ ਮੁੱਲ 25,000 ਹੋ ਜੂ ਮੌਕੇ ਤੇ ਮਾਨ।
ਮਾਨਤਾਨ ਕਰਦਾ ਥੋੜਾ ਬਹੁਤਾ ਜੀ।
ਠੀਕ ਹੋ ਬਾਈ ਜੀ, ਆਪਣਾ ਫੋਨ ਨੰਬਰ ਦੱਸ ਦਿਓ ਜੀ।
94784 40826।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
94784 40826।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦਾ ਭਰਾ ਤੇ ਜਰੂਰ ਬਾਈ ਨੂੰ ਫੋਨ ਕਰੋ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।